ਅੱਛਾ, ਕੋਈ ਨਾਰਮਲ ਦਵਾਈ ਪਾ ਸਕਦੇ ਆਪਾਂ?
ਨਾਰਮਲ ਜਿਵੇਂ ਹਾਂ ਲੈਬੋਨ ਜਾਂ ਬਰੋਟੋਨ ਆ, ਇਹ ਆਪਾਂ ਪਾ ਹੀ ਦਿੰਦੇ ਆ। ਪਾਵਰ ਜੈਲ ਵਧੀਆ ਹੈ, ਬੱਚੇ ਬੱਚੇ ਸੁੱਕਦੇ ਆ ਜੀ।
ਸੁੱਕਣ ਤੋਂ ਜ਼ਰੂਰ ਦੱਸ ਦਿਓ।
ਸੁੱਕਣ ਤੋਂ ਯਾਰ ਇਹੀ ਆ ਬਸ, ਕਬੂਤਰ ਨੂੰ ਅੱਡ ਕੱਢ ਲਓ। ਸੁੱਕਣ ਵਾਲੇ ਕਬੂਤਰ ਨੇ।
ਵੈਸੇ ਸੁੱਕਦਾ ਕਿਉਂ ਬਾਈ?
ਬਿੱਠ ਚੁਗਣੀ ਚੁਗਣੀ ਆ, ਬਿੱਠ ਤੋਂ ਹੀ ਸੁੱਕਦਾ। ਕਬੂਤਰ ਨੇ ਬਿੱਠ ਖਾ ਲਈ ਤਾਂ ਵੀ ਸੁੱਕਣਾ ਏ। ਕਬੂਤਰ ਨੇ ਜੇ ਜਦੋਂ ਸੁੱਕ ਗਿਆ ਫੇਰ ਵੀ ਬਿੱਠ ਖਾਣੀ। ਉਹ ਕਬੂਤਰ ਨੂੰ ਪਾਸੇ ਕਰਕੇ ਜਾਲੀ 'ਚ ਉਦੋਂ ਸਾਰੇ ਨੂੰ ਪਲਟ ਦੋ, ਕੋਈ ਦਵਾਈ ਨਾ ਦਿਓ ਜਮਾਂ ਹੀ। ਸਭ ਕੁਛ ਪਲਟ ਕੇ ਉਹਨੂੰ, ਉਹਦੀ ਸਫਾਈ ਜਦੋਂ ਹੋ ਗਈ ਪੇਟ ਦੀ, ਉਹਦੀ ਪੇਟੀ ਦੀ ਬਾਅਦ ਚ ਹੋਣੀ ਆ। ਉਹਨੂੰ 24 ਘੰਟਿਆਂ ਵਾਸਤੇ ਫੋਕੇ ਪਾਣੀ 10 ml ਦੋ ਵਾਰੀ ਦੇ ਦਿਓ। ਉਹਨੇ ਪੇਟੀ ਚੋਂ ਆਪਦੀ ਗੰਦੀ ਹਰੇ ਵਾਈ ਕੱਢ ਕੇ ਆਪੇ ਭੁੱਖ ਨੂੰ ਮਾਰਨੇ ਠੁੰਗੇ। ਫਿਰ ਦਾਲ ਹੁੰਦੀ ਜਿਹੜੀ ਘਰ ਦੀ ਛੋਲਿਆਂ ਦੀ, ਇਹ ਭਿਉਂ ਕੇ ਦੇ ਦੋ ਉਹਨੂੰ।
2-3 ਦਿਨ।
ਕਣਕ ਨਾ ਪਾਓ।
ਉਹ ਵੀ ਖੁੱਲੀ ਪਾਉਣੀ ਆ ਜਾਂ ਦੰਦ ਨਹੀਂ ਪਾਉਣੀ?
ਨਹੀਂ ਨਹੀਂ, ਥੋੜੀ ਜੀ ਪਾ ਦੇ ਵੀ ਉਹ ਜਿੰਨੀ ਕੁ ਪਚ ਜੇ, ਤੇ ਸੁੱਕਿਆ ਕਬੂਤਰ ਲੋਟ ਹੋ ਜਾਂਦਾ, ਏਡੀ ਗੱਲ ਨਹੀਂ।
ਬਈ ਦਵਾਈ ਦੀ ਵੀ ਲੋੜ ਨਹੀਂ।
ਜਦੋਂ ਆਪਾਂ ਨੂੰ ਉਸੇ ਹੀ ਛੱਡੀ ਰੱਖਣਾ।
ਨਹੀਂ, ਦਵਾਈ ਬਈ
ਦੇ ਕੇ ਦਵਾਈ ਦੇਣੀ ਆ, ਦਵਾਈ ਦੇ ਦਿਓ, ਨਾਰਮਲ ਦੇ ਦਿਓ ਭਲਾਂ ਦੀ।
ਕੀ ਦੇਈਏ?
ਉਹ ਆਹ ਦੂਜਾ ਦੇ ਦਿਓ ਥੋੜੇ, ਆਹ ਕਾਲੀਆਂ ਮਿਰਚਾਂ ਦੇ ਦਿਓ, ਆਹ ਬਰੋਟੋਨ ਦੇ ਦਿਓ।
ਕਾਲੀਆਂ
ਦੂਜਾ ਪਾਵਰ ਜੈਲ ਦੇ ਦਿਓ। ਇਹ ਕਾਲੀਆਂ ਮਿਰਚਾਂ ਰਾਤ ਨੂੰ ਭਿਉਂਦੇ, ਤੜਕੋ ਦੇ ਦੇ।
ਕਿੰਨੀਆਂ?
ਦੋ ਦੋ ਤਿੰਨ ਤਿੰਨ ਦੇ ਦੇ ਦਾਣੇ।
ਖਾਲੀ ਪੇਟ?
ਹਾਂ, ਖਾਲੀ ਪੇਟ।
ਇਹ ਬਾਈ ਬੈ ਵਾਸਤੇ
ਅੱਧੀ ਬਿਮਾਰੀ ਤਾਂ ਉਦੋਂ ਹੀ ਦੂਰ ਹੋ ਜਾਣੀ ਆ ਜਦੋਂ ਤੁਸੀਂ ਜਾਲੀ ਚ ਕੱਢ ਲਿਆ। ਬਿੱਠ ਉਹਨੇ ਨਹੀਂ ਚੁਗਣੀ, ਮਿੱਟੀ ਨੂੰ ਉਹਨੇ ਨਹੀਂ ਮੂੰਹ ਮਾਰਨਾ, ਆਪੇ ਹੀ ਤੁਹਾਡਾ ਕਬੂਤਰ ਸਹੀ ਹੋ ਜਾਣਾ।
ਮੇਨ ਪੁਆਇੰਟ ਤਾਂ ਫਿਰ ਉਹੀ ਬਿੱਠ ਵਾਲਾ ਆ ਗਿਆ।
ਹਾਂ, ਬਸ।
ਜਦੋਂ ਗੰਦ ਪਹਿਲਾਂ ਖਾਊਗਾ ਉਹ
ਇਹਨੇ ਬਿਮਾਰੀ ਪੈਦਾ ਹੀ ਬਿੱਠ ਨੇ ਕਰਨੀ ਆ। ਜਿਹੜੀ ਧੌਣ ਘੁੱਕਣੀ ਪਾਉਂਦੀ ਆ, ਇਹ ਵੀ ਇੱਕ ਗੱਲ ਆ ਗਿਆਨ ਵਾਲੀ, ਉਹ ਵੀ ਉੱਥੋਂ ਸ਼ੁਰੂ ਹੁੰਦੀ ਆ ਜਦੋਂ ਕਬੂਤਰ ਬਿੱਠਾਂ ਖਾਣ ਲੱਗਦੇ ਆ, ਹਰੀਆਂ ਬਿੱਠਾਂ ਮਾਰਨ ਲੱਗ ਜਾਂਦੇ, ਪਾਣੀ ਵਾਲੀਆਂ ਬਿੱਠਾਂ 'ਚ ਉਹਨਾਂ ਦੇ ਅੰਦਰ ਗੰਦ ਪੈਦਾ ਹੋ ਜਾਂਦਾ।